ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਂ ਜੀ ਨਵੇਂ ਬਲੌਗ 'ਚ। ਤੁਹਾਡੇ ਸਾਹਮਣੇ ਪੇਸ਼ ਆ ਜੀ। ਉਹ ਜਿਹੜਾ ਸਾਹਮਣੇ ਗੇਟ ਦੇਖ ਰਹੇ ਹੋ ਜੀ, ਇਹ ਕਿਸੇ ਟਾਈਮ ਮਸ਼ਹੂਰ ਸਿਨੇਮਾ ਨਟਰਾਜ ਹੁੰਦਾ ਸੀ ਜੀ ਖੰਨੇ 'ਚ। ਨਟਰਾਜ ਸਿਨੇਮਾ ਮਸ਼ਹੂਰ ਹੁੰਦਾ ਸੀ। ਇਹ ਸਤਪਾਲ ਕਾਲੀਏ ਦਾ ਸਿਨੇਮਾ ਸੀਗਾ ਜੀ, ਠੇਕੇਦਾਰ ਹੁੰਦਾ ਸੀ, ਸ਼ਰਾਬ ਦੇ ਠੇਕੇਦਾਰ ਸਤਪਾਲ ਕਾਲੀਆ, ਉਹਦਾ ਸਿਨੇਮਾ ਹੁੰਦਾ ਸੀ। ਕਿਸੇ ਟਾਈਮ ਬਹੁਤ ਵਧੀਆ ਚੱਲਦਾ ਸੀ। ਅੱਜ ਦੇਖ ਲਓ ਤੁਸੀਂ ਵੀ ਇਹ ਬੰਦ ਪਿਆ, ਬਿਲਡਿੰਗ ਵੀ ਖਤਮ ਹੋ ਗਈ, ਸਿਨੇਮੇ ਦਾ ਜੋ ਵੀ ਸੀ ਸਾਰਾ ਸਿਸਟਮ ਖਤਮ ਹੋ ਗਿਆ। ਉਹ ਜਿਹੜੇ ਕੁਆਟਰ ਦੇਖਦੇ ਹੋ ਤੁਸੀਂ, ਉਹ ਹਰੇ ਰੰਗ ਵਾਲੇ, ਉਹ ਪੁਰਾਣੇ ਨੇ। ਬਾਕੀ ਇੱਥੇ ਪੁਰਾਣਾ ਕੁਛ ਨਹੀਂ ਰਿਹਾ, ਖਤਮ ਹੋ ਗਿਆ। ਇਹਦੇ ਨਾਲ ਹੀ ਇੱਧਰ ਰਵਿਦਾਸ ਭਗਤ ਜੀ ਦਾ ਮੇਰੇ ਖਿਆਲ 'ਚ ਹੈਗਾ ਧਰਮਸ਼ਾਲਾ, ਪਤਾ ਨਹੀਂ ਮੰਦਰ ਹੈ। ਤੇ ਉਹ ਸਾਹਮਣੇ ਨਟਰਾਜ ਸਿਨੇਮਾ ਹੁੰਦਾ ਸੀ ਜੀ, ਦੇਖ ਲਓ। ਇਹ ਬਹੁਤ ਪੁਰਾਣੀਆਂ ਯਾਦਾਂ ਨੇ ਜੀ। ਮਿਲਦੇ ਆ ਜੀ ਅਗਲੇ ਬਲੌਗ 'ਚ।